ਸਾਡੇ ਭਾਰਤੀ ਜਨਤਾ ਪਾਰਟੀ ਦੇ।
ਇਹ Lollipop ਮੇਰਾ ਨਹੀਂ ਜੀ, ਇਹ ਪੰਜਾਬ ਸਰਕਾਰ ਦਾ ਆ। ਉਹ ਤੁਹਾਡੇ ਤੱਕ ਪਹੁੰਚ ਨਹੀਂ ਰਿਹਾ। ਤੁਸੀਂ ਐਡੇ ਵੱਡੇ ਮੀਡੀਆ ਤੇ ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਦੇਖੋ, ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ। ਇੱਕ ਬੈਗ ਵੀ ਹੈ ਸਾਡੇ ਕੋਲ, ਉਹਦੇ 'ਚ ਪਾਰਸਲ ਇਮੀਗ੍ਰੇਸ਼ਨ ਹੋ ਰਿਹਾ। ਕੋਈ ਬੱਚੇ, ਕੋਈ ਬੰਦੇ ਟਰੈਕਟਰ ਚੱਕੀ ਫਿਰਦੇ, ਸਾਨੂੰ ਜੌਬਾਂ। ਦੇਖੋ, ਸਰਕਾਰੀ ਸਰਕਾਰ ਨੇ ਛੱਤੀ ਹਜ਼ਾਰ ਦੇ ਵਿੱਚੋਂ ਛੱਤੀ ਬੰਦਿਆਂ ਨੂੰ ਨੌਕਰੀ ਨਹੀਂ ਦਿੱਤੀ, ਛੱਤੀ ਬੰਦਿਆਂ ਨੂੰ ਵੀ, ਔਰ ਜਿਹੜੀਆਂ ਮਿਲੀਆਂ ਵੀ ਹੋਣਗੀਆਂ ਨਾ, ਉਹ ਵੀ ਪ੍ਰਾਈਵੇਟ ਹੈ। ਹੁਣ ਤੁਸੀਂ ਆਹ ਪਲੇਅਰ ਦੇਖੋ, ਤੁਸੀਂ ਆਪ ਇਹਦੇ ਮੂੰਹ ਜ਼ਬਾਨੀ ਪੁੱਛੋ, ਇਹਦਾ ਬਾਇਓਡਾਟਾ ਪਤਾ ਕਰੋ। ਅਸੀਂ ਕੋਈ ਹਵਾ ਦੇ ਵਿੱਚ ਨਹੀਂ ਮੁੰਡੇ ਇਕੱਠੇ ਕਰਕੇ ਲਿਆਏ। ਇਹ ਯੁਵਾ ਆ, ਇਹਨਾਂ ਕੋਲ ਆਪਦੀਆਂ ਡਿਗਰੀਆਂ ਨੇ, ਕੋਈ ਕ੍ਰੀਏਟ ਨਹੀਂ ਕੀਤੀ ਹੋਈਆਂ। ਇਕੱਲੇ ਇਕੱਲੇ ਬੰਦੇ ਦੀ ਆਇਡੈਂਟੀਟੀ ਉਹਦੇ ਕੋਲ ਹੈ। ਆਧਾਰ ਕਾਰਡ ਚੈੱਕ ਕਰੋ, ਉਹਦਾ ਘਰ ਚੈੱਕ ਕਰੋ, ਮੇਰੇ ਕੋਲ ਜਾਣ ਤੋਂ ਬਾਅਦ ਉਹਦਾ ਰਿਕਾਰਡ ਚੈੱਕ ਕਰੋ ਕਿ ਵਾਕਈ ਇਹ ਦੋ ਤਿੰਨ ਸਾਲ ਤੋਂ ਭਟਕ ਰਿਹਾ ਆ। ਦੇਖੋ, ਇਹਦੇ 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 ਜ਼ਬਾਨੀ ਪੁੱਛੋ ਇਸ ਮੁੰਡੇ ਨੂੰ ਇਹ ਕਿੱਦਾਂ ਬੀਤ ਰਿਹਾ, ਕਿੰਨੇ ਇਹਦੇ ਕੋਲ ਮੈਡਲ ਨੇ।
ਅਗਲੀ ਤੁਹਾਡੀ ਰਣਨੀਤੀ ਕੀ ਹੈ?
ਮੈਂ ਵੀਹ ਤਰੀਕ ਅਲਟੀਮੇਟਮ ਦੇਣਾ। ਇਸ ਤੋਂ ਪਹਿਲਾਂ ਪਹਿਲਾਂ ਯੁਵਾ ਨੂੰ ਜਿਹੜੇ ਵਾਅਦੇ ਕੀਤੇ ਨੇ, ਜੈਨੂਅਨਲੀ ਵਾਅਦੇ ਕੀਤੇ ਨੇ, ਮੈਂ ਪੱਤਰਕਾਰਾਂ ਨੂੰ ਇੱਕ ਵਾਰੀ ਪੁੱਛੂੰਗਾ ਜ਼ਰੂਰ ਕਿ ਉਹ ਵਾਅਦਿਆਂ ਦੇ ਵਿੱਚੋਂ ਜੇ ਅਸੀਂ ਪੰਜ ਗੱਲਾਂ ਕਹਿ ਰਹੇ ਹਾਂ, ਪੰਜ ਦੇ ਵਿੱਚੋਂ ਦੋ ਵੀ ਮੰਨ ਲੈਣ। ਮੇਰੀ ਕਿਸੇ ਸਰਕਾਰ ਨਾਲ ਲੜਾਈ ਨਹੀਂ, ਮੈਂ ਲੋਕਾਂ ਦੇ ਮੁੱਦੇ ਪਹੁੰਚਾਣੇ। ਜੇ ਮੇਰੇ ਕੋਲ ਸਟੂਡੈਂਟਸ ਆਉਂਦੇ ਆ, ਮੈਂ ਉਹਨਾਂ ਦੀ ਗੱਲ ਪਹੁੰਚਾਊਂਗਾ, ਉਹਨਾਂ ਲਈ ਲੜੂੰਗਾ, ਠੀਕ ਹੈ। ਤੇ ਜੇ ਉਹ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਮੁੱਦਿਆਂ ਦੇ ਵਿੱਚ ਯੁਵਾ ਨੂੰ ਨੌਕਰੀਆਂ ਦਿੰਦੇ ਨੇ, ਯੁਵਾ ਦੀਆਂ ਮਜਬੂਰੀਆਂ ਸੁਣਦੇ ਨੇ, ਉਹਨਾਂ ਨੂੰ ਐਡਜਸਟ ਕਰਦੇ ਨੇ, ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਵੱਡਾ ਪ੍ਰਦਰਸ਼ਨ ਕਰਾਂਗੇ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਨੌਜਵਾਨਾਂ ਨੇ ਪ੍ਰਦਰਸ਼ਨ ਕੀਤਾ ਹੈ, ਇਹਨਾਂ ਜਿਹੜਾ ਆਉਣ ਵਾਲਾ ਫਿਊਚਰ ਹੈ ਉਹ ਅੰਧਾ- ਅੰਧਕਾਰਮਈ ਹੈ ਫਿਊਚਰ। ਬੱਚਿਆਂ ਨੂੰ ਦਿਖ ਰਿਹਾ ਵੀ ਜਿਹੜਾ ਆਉਣ ਵਾਲਾ ਫਿਊਚਰ ਹੈ ਸਾਡਾ ਬਿਲਕੁਲ ਖਤਮ ਹੈ। ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਆ ਸੜਕਾਂ ਤੇ ਫਿਰ ਰਹੇ ਆ, ਜਿਹੜੀਆਂ ਡਿਗਰੀਆਂ ਦੇ ਰਹੇ ਆ। ਭਗਵੰਤ ਮਾਨ ਜੀ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ, ਇੱਕ ਤਾਂ ਨੌਕਰੀ ਦੱਸੇ ਲੁਧਿਆਣੇ 'ਚ ਕਿਸੇ ਨੂੰ ਦਿੱਤੀ ਹੈ? ਕੋਈ ਲਿਸਟ ਹੀ ਰਿਲੀਜ਼ ਕਰ ਦੇਵੇ। ਅੱਜ ਇਹ ਬੱਚਿਆਂ ਨੇ ਧਰਨਾ ਦਿੱਤਾ ਹੈ, ਇਹਦਾ ਜਵਾਬ ਦੇਵੇ, ਸਾਨੂੰ ਲਿਸਟ ਦੇਵੇ ਕਿਹੜੇ ਕਿਹੜੇ ਮਹਿਕਮੇ 'ਚ, ਕਿਹੜੇ ਕਿਹੜੇ ਸਰਕਾਰੀ ਡਿਪਾਰਟਮੈਂਟ 'ਚ ਕਿੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਹੈ। ਇੱਕ ਵੀ ਨੌਕਰੀ ਨਹੀਂ ਦਿੱਤੀ। ਲਾਅ ਐਂਡ ਆਰਡਰ ਦਾ ਇਹ ਹਾਲ ਹੈ, ਤੁਰੇ ਜਾਂਦੇ ਪਤਾ ਨਹੀਂ ਮੇਰਾ ਹੀ ਕੜਾ ਲਾਹ ਲੈਣਾ, ਪਤਾ ਨਹੀਂ ਮੇਰਾ ਹੀ ਮੋਬਾਈਲ ਖੋਹ ਲੈਣਾ। ਇੰਨਾ ਬੁਰਾ ਹਾਲ ਹੈ ਇਹ ਸਰਕਾਰ ਦਾ। ਇਹ ਕਹਿੰਦੇ ਬਦਲਾਅ, ਬਹੁਤ ਵਧੀਆ ਬਦਲਾਅ ਲਿਆਂਦਾ ਭਗਵੰਤ ਮਾਨ ਜੀ ਤੁਸੀਂ। ਐਦਾਂ ਦਾ ਬਦਲਾਅ ਤਾਂ ਕਦੀ ਦੇਖਿਆ ਨਹੀਂ ਸੀ। ਰਾਹ ਜਾਂਦੀ ਲੜਕੀ ਦਾ ਫੋਨ ਖੋਹ ਲੈਂਦੇ ਆ, ਰਾਹ ਜਾਂਦੀ ਜਨਾਨੀ ਦੀ ਚੇਨ ਲਾਹ ਲੈਂਦੇ ਆ, ਰਾਹ ਦਾ ਜਾਂਦੀ ਜਨਾਨੀ ਦੀਆਂ ਬਾਲੀਆਂ ਲਾਹ ਲੈਂਦੇ ਆ। ਇਹ ਐਡਾ ਬੜਾ ਬਦਲਾਅ ਸਾਨੂੰ ਨਹੀਂ ਚਾਹੀਦਾ। ਰੱਬ ਦੇ ਵਾਸਤੇ ਤੁਸੀਂ ਜੋ ਸਾਡਾ ਪੁਰਾਣਾ ਸਿਸਟਮ ਸੀ ਪੰਜਾਬ ਦਾ, ਉਹੀ ਰਹਿਣ ਦਿਓ, ਕਿਉਂਕਿ ਇਹ ਸਾਨੂੰ ਬਦਲਾਅ, ਸਾਨੂੰ ਤੁਹਾਡਾ ਬਦਲਾਅ ਮਨਜ਼ੂਰ ਨਹੀਂ ਹੈ। ਤੁਸੀਂ ਇੱਕ ਸੀਟ ਦੇ ਪਿੱਛੇ ਦੇਖਿਓ, ਹਿੰਦੁਸਤਾਨ ਦੇ ਇਤਿਹਾਸ 'ਚ ਲਿਖੀ ਜਾਏਗੀ ਇਹ ਗੱਲ, ਇੱਕ ਬਾਈ ਇਲੈਕਸ਼ਨ ਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਰਿਹਾਇਸ਼ ਚੱਕ ਕੇ ਜਲੰਧਰ ਲੈ ਗਿਆ। ਅੱਜ ਚਾਰਾਂ ਤੇ ਹੋਰ ਹੋਣੀ ਹੈ, ਚਾਰ ਸ਼ਹਿਰਾਂ 'ਚ ਆਪਣੀ ਰਿਹਾਇਸ਼ ਲੈ ਜਾਏਗਾ। ਕੀ ਹੋ ਗਿਆ ਯਾਰ ਇਹਨਾਂ ਨੂੰ? ਇਹਨਾਂ ਨੂੰ ਆਪਣੀ ਗਰਮੀਆਂ ਦਾ ਨਹੀਂ ਪਤਾ, ਇਹਨਾਂ ਨੂੰ ਆਪਣੀ ਕੁਰਸੀ ਦਾ ਨਹੀਂ ਪਤਾ ਮੇਰੀ ਕੁਰਸੀ ਦੀ ਗਰਿਮਾ ਕੀ ਹੈ, ਕਿਉਂਕਿ ਗਾ ਗਾ ਇਹ ਗਵੱਈਏ ਰਹੇ ਹੈ, ਜਿਹੜੇ ਆਪ ਵੀ ਗਵੱਈਏ ਹੈ, ਨਾਲ ਵੀ ਗਵੱਈਏ ਹੈ, ਉਹ ਤਾੜੀਆਂ ਵਾਲੇ ਹੈ। ਇਹ ਅਸੀਂ ਤਿੰਨ ਦੋ ਸਾਲ ਤੱਕ ਕੱਢ ਲਿਆ ਔਖੇ ਸੌਖੇ ਤਾੜੀਆਂ ਵਾਲੇ ਤੋਂ। ਤਿੰਨ ਸਾਲ ਸਾਨੂੰ ਪਤਾ, ਮੈਨੂੰ ਨਹੀਂ ਲੱਗਦਾ ਤਿੰਨ ਸਾਲ ਸਰਕਾਰ ਚੱਲੇਗੀ ਜੋ ਇਹਨਾਂ ਦੇ ਹਾਲਾਤ ਹੈ।